ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਜਦ ਦੱਸਿਆ ਗਿਆ ਥਾ ਕਿ ਮੌਸਮ ਨੇ ਕਰਵਟ ਲੈ ਲਈ ਹੈ ਔਰ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਬਰਸਾਤ ਵੀ ਸ਼ੁਰੂ ਹੋ ਗਈ। ਸਵੇਰ ਤੇ ਵੀ ਸਮਾਣਾ ਸ਼ਹਿਰ ਦੇ ਵਿੱਚ ਬੱਦਲਵਾਈ ਹੋ ਰਹੀ ਹੈ। ਕਾਲੇ ਬੱਦਲ, ਤੇਜ਼ ਹਵਾਵਾਂ ਚੱਲਣ ਨਾਲ ਕਿਸਾਨ ਚਿੰਤਿਤ ਹੈ। ਔਰ ਤੁਸੀਂ ਦੇਖ ਰਹੇ ਹੋ ਖੁੱਲੇ ਆਸਮਾਨ ਕੇ ਹੇਠਾਂ ਜਿਹੜਾ ਝੋਨਾ ਪਿਆ ਹੈ, ਕਦੀ ਕਿਸਾਨ ਤਰਪਾਲ ਨਾਲ ਢੱਕਦਾ ਹੈ ਉਸ ਨੂੰ, ਕਦੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਪਹਿਲੇ ਹੀ ਝਾੜ ਘੱਟ ਨਿਕਲਿਆ, ਅੱਧਾ ਝਾੜ ਰਹਿ ਗਿਆ। ਉਸ ਦੇ ਬਾਅਦ ਜਿਹੜਾ ਹੁਣ ਮੌਸਮ ਬਦਲਿਆ, ਇਹਦੇ ਨਾਲ ਕਿਸਾਨਾਂ ਨੂੰ ਚਿੰਤਾ ਸਤਾ ਰਹੀ ਹੈ। ਆਸਮਾਨ ਕੇ ਹੇਠਾਂ ਬਸ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਹੈ, ਵਾਹਿਗੁਰੂ ਮਿਹਰ ਕਰੇ ਤਾਂ ਕਿ ਜਿਹੜਾ ਜੋ ਕੁਝ ਬਚਿਆ ਫਸਲ ਆ ਜੇ ਦੋ ਵਕਤ ਕੇ ਬੱਚਿਆਂ ਵਾਸਤੇ। ਕਿਸਾਨ ਤੇ ਵਪਾਰੀ ਹੈ, ਮਜ਼ਦੂਰ ਕੋਈ ਵੀ ਹੈ, ਜੇ ਫਸਲ ਚੰਗੀ ਹੋਵੇਗੀ ਤਾਂ ਹਰੇਕ ਦੇ ਘਰ ਦੇ ਵਿੱਚ ਖੁਸ਼ਹਾਲੀ ਹੋਵੇਗੀ। ਲੇਕਿਨ ਜਿਸ ਤਰ੍ਹਾਂ ਮੌਸਮ ਬਦਲ ਰਿਹਾ ਹੈ, ਉਸ ਮੌਸਮ ਦੇ ਬਦਲਾਅ ਨਾਲ ਕਿਸਾਨਾਂ ਕੇ ਚਿਹਰਿਆਂ ਤੇ ਮਾਯੂਸੀ ਸਾਫ਼ ਦਿਖਾਈ ਦੇ ਰਹੀ ਹੈ। ਔਰ ਅਸੀਂ ਮੁਨੀਮ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਵਪਾਰੀਆਂ ਦੇ ਮੁਨੀਮ ਹੈ, ਵੀ ਸਵੇਰ ਤੋਂ ਤੁਸੀਂ ਲੱਗੇ ਹੋਣੇ ਇਸ ਨੂੰ ਢੱਕਣ ਵਾਸਤੇ।
ਮੇਰਾ ਨਾਮ ਪਵਨ ਕੁਮਾਰ ਆ। ਸਰ, ਬਹੁਤ ਬੁਰਾ ਹਾਲ ਹੈ ਜੀ, ਜ਼ਿਮੀਂਦਾਰਾਂ ਦਾ ਬਹੁਤ ਮਾੜਾ ਹਾਲ ਆ। ਝਾੜ ਪਹਿਲਾਂ ਹੀ ਬਹੁਤ ਘੱਟ ਨੇ, ਐਤਕੀ ਝਾੜ ਬਹੁਤ ਘੱਟ ਕਾਰਨ ਜ਼ਿਮੀਂਦਾਰ ਪਹਿਲਾਂ ਹੀ ਬਹੁਤ ਪਰੇਸ਼ਾਨ ਆ।
ਤੇ ਮੋਚਰ ਕਿੰਨਾ ਆ ਰਿਹਾ ਇਸ ਨੂੰ ਦੇਖਿਆ ਤੁਸੀਂ?
ਮੋਇਸਚਰ ਜੀ ਇਹਦਾ ਥੋੜਾ ਜਿਹਾ ਜ਼ਿਆਦਾ ਆ ਰਿਹਾ, 20 22 ਮੋਇਸਚਰ ਆ ਰਿਹਾ।
ਸਰਕਾਰ ਤੋਂ ਕਹਿੰਦੇ ਆ ਸੈਲਰ ਹੈ 17।
ਮੌਸਮ ਤੋਂ ਡਰਦੇ ਜ਼ਿਮੀਂਦਾਰ ਵੱਢੀ ਜਾਂਦੇ ਨੇ।
ਮੌਸਮ ਤੋਂ ਡਰ ਕੇ ਕਿਸਾਨ ਮਜਬੂਰ ਹੈ, ਕਿਸਾਨ ਉਹਨੂੰ ਘਰ ਵੀ ਨਹੀਂ ਰੱਖ ਸਕਦਾ ਫਸਲ ਨੂੰ, ਅਤੇ ਇਸੀ ਕਰਕੇ ਉਹ ਆਪਣੀ ਫਸਲ ਨੂੰ ਮੰਡੀ ਲੈ ਕੇ ਆਉਂਦਾ ਹੈ। ਮੰਡੀ ਲੈ ਕੇ ਆਊਗਾ ਤਾਂ ਵਪਾਰੀ ਕਹਿੰਦਾ ਵੀ ਮੋਚਰ ਘੱਟ ਹੋਵੇ, ਮੋਚਰ ਆ ਰਿਹਾ 22, 23, 24, 25 ਵੀ ਮੋਚਰ ਆ ਰਿਹਾ ਔਰ ਕਿਸਾਨ ਕੀ ਕਰੇ? ਕਿਸਾਨ ਇਹਨੂੰ ਘਰ ਵੀ ਨਹੀਂ ਰੱਖ ਸਕਦਾ। ਸਤਾ ਰਹੀ ਹੈ, ਝਾੜ ਘਟ ਗਿਆ, ਉੱਪਰ ਬਰਸਾਤ ਔਰ ਮੌਸਮ ਦਾ ਬਦਲਾਵ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਮੌਸਮ ਬਦਲਿਆ, ਪਹਿਲਾਂ ਝਾੜ ਘਟ ਗਿਆ, ਹਲਦੀ ਰੋਗ
ਪਹਿਲਾਂ ਹਲਦੀ ਰੋਗ ਆ ਗਿਆ ਜੀ, ਫਿਰ ਝਾੜ ਘਟ ਗਿਆ, ਬੂਟਾ ਪਾਉਣਾ ਰਹਿ ਗਿਆ, ਸਪਰੇਆਂ ਕਰ ਕਰ ਯੱਬ ਗਿਆ ਜੀ। ਹੁਣ ਫਿਰ ਆ ਕੇ ਬਰਸਾਤ ਦਾ ਫਿਰ ਦੱਸ ਰਹੀ ਹੈ, 3 ਦਿਨ ਦੀ ਬਰਸਾਤ ਦੱਸ ਰਹੇ ਨੇ ਜੀ।
ਕਿਵੇਂ ਢੱਕ ਰਹੇ ਹੋ ਤੇ ਕਿਵੇਂ ਬਚਾ ਰਹੇ ਹੋ?
ਤਰਪਾਲਾਂ ਨਾਲ ਢੱਕ ਰਹੇ ਹਾਂ ਜੀ, ਕਿੱਥੇ ਰੁਕਦਾ ਜੀ, ਬਰਸਾਤ ਆ ਗਈ, ਹੁਣ ਸਵੇਰ ਦੇ ਲੱਗੇ ਆ ਫੇਰ ਹੀ। ਹਾਂਜੀ, ਝਾੜ ਦਾ ਵੀ ਕਾਫੀ ਫਰਕ ਪੈ ਚੁੱਕਿਆ ਹਲਦੀ ਰੋਗ ਕਰਕੇ। ਹਾਂਜੀ।
ਝੋਨਾ ਇਹ ਭਵਾਨੀਗੜ੍ਹ ਏਰੀਏ ਦਾ ਜੀ, ਆਪਣੇ ਆੜ੍ਹਤੀ ਦੀ ਦੁਕਾਨ ਆ ਉਰੇ। ਇਹਨੂੰ ਸਾਂਭ ਰਹੇ ਹਾਂ ਜੀ, ਤਾਂ ਪਹਿਲਾਂ ਤਾਂ ਖੰਡਵਾ ਕੇ ਅਸੀਂ ਬੁੱਚ 'ਚ ਲਿਆਂਦੇ ਹੈ, 18 ਬੁੱਚਰ ਹੈ, 17 ਹੈ, 16 ਦੀ ਵੀ ਪਈ ਹੈ ਮੇਰੇ ਪਾਸ। ਹੁਣ ਮੌਸਮ ਦੇ ਹਿਸਾਬ ਨਾਲ ਦੇਖਦੇ ਹੋਏ ਅਸੀਂ ਇਹਨੂੰ ਭਰ ਨਹੀਂ ਰਹੇ ਜੀ, ਢੱਕ ਰਹੇ ਹਾਂ ਜੀ, ਸਾਂਭ ਸਮੀਆ ਕਰ ਰਹੇ ਹਾਂ ਜੀ।
ਰਹੇ ਹੋ, ਮੌਸਮ ਜਿਹੜਾ ਮੌਸਮ ਬਦਲਿਆ, ਕਿੰਨਾ ਨੁਕਸਾਨਦਾਇਕ ਹੈ ਫਿਰ ਕਿਸਾਨਾਂ ਵਾਸਤੇ?
ਨੁਕਸਾਨਦਾਇਕ ਤਾਂ ਹੈ ਜੀ, ਹੁਣ ਜਿਹੜੀਆਂ ਵੱਢਣ ਵਾਲੀਆਂ ਨੇ, ਜੇ ਫਸਲਾਂ ਖੜੀਆਂ ਨੇ ਉੱਥੇ ਜੇ ਬਾਰਿਸ਼ ਪੈ ਗਈ, ਕੰਬਾਈਨ ਨਹੀਂ ਚੱਲਣੀ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਊਗਾ ਜੀ।
ਜਿਹੜੇ ਆਪਾਂ ਖੁੱਲੇ ਆਸਮਾਨ ਹੇਠਾਂ ਇਹ ਮੰਡੀਆਂ 'ਚ ਪਏ ਹੈ?
ਇਹ ਮੰਡੀਆਂ 'ਚ ਪਿਆ ਜੀ, ਹੁਣ 5-10% ਦਾ ਖਰਾਬ ਹੋਊਗਾ ਹੀ ਜੀ। ਹਾਂਜੀ ਹਾਂ, ਇਸ ਕਰਕੇ ਹੈ ਜੀ ਬਹੁਤ ਮੌਸਮ
ਜਿਵੇਂ 3 ਦਿਨ ਬਰਸਾਤ ਦੱਸੀ ਹੈ, ਕਿਸਾਨ ਕੀ ਦੇਖ ਰਹੇ ਇਸ ਨੂੰ, ਬਰਸਾਤ ਨੂੰ?
ਕਿਸਾਨ ਨੂੰ ਲੈ ਕੇ ਹੀ ਮੰਡੀ 'ਚ ਝੋਨਾ ਘੱਟ ਆ ਰਿਹਾ ਜੀ, ਇਸ ਕਰਕੇ ਵੀ ਆ ਬਾਰਿਸ਼ ਨੂੰ ਦੇਖ ਕੇ ਅਸੀਂ ਫੇਰੇ ਵਢਾਵਾਂਗੇ, ਉਹਨਾਂ ਚਿਰ ਅਸੀਂ ਮੰਡੀਆਂ 'ਚ ਲੈ ਕੇ ਨਹੀਂ ਆਉਂਦੇ ਹੈਗੇ ਝੋਨਾ। ਬਾਰਿਸ਼ ਨੂੰ ਇਸ ਮੰਦੇ ਨਜ਼ਰ ਰੱਖਦੇ ਹਾਂ, ਕੰਬਾਈਨਾਂ ਦਾ ਤਾਂ ਵੀ ਜ਼ੋਰ ਨਹੀਂ ਪਿਆ, ਕਿਸੇ ਸੀਜ਼ਨ ਦਾ ਜ਼ੋਰ ਨਹੀਂ ਪਿਆ ਹੈਗਾ। ਦੇਖੋ ਕਿਤਨੀ ਮੰਡੀ ਖਾਲੀ ਪਿਆ ਹੈ ਅੱਗੇ ਇਸ ਤਰੀਕੇ।
जी, संदीप नाम है। हाँ जी, लेबर को।
ये मौसम सुबह बादल हुए हैं,
बहुत बहुत तगड़ी मौसम था, लेबर को बहुत तगड़ी मौसम था।
आपको नुकसान है इसका?
हाँ जी, नुकसान है ना, सुखाना होगा, सारे काम करना होगा, सुखाना होगा, बहुत तकलीफ है।
तिरपाल ढक रहे हैं सुबह से आप?
हाँ जी, सुबह से 4 बजे से लगे थे और 3 बजे से बादल लग गया जी। हाँ।
तो अब बूंदाबांदी हो रही है?
हाँ जी, बूंदाबांदी हो रही जी।
ਤੁਹਾਡਾ?
ਅਮੀਰ ਸਿੰਘ ਜੀ।
ਹਾਂ, ਕਿੱਥੋਂ ਲਿਆਏ ਹੋ ਝੋਨਾ ਤੁਸੀਂ?
ਅਸੀਂ ਪਿੰਡ ਦਾਬਾ ਤੋਂ ਜੀ। ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਜੀ ਇਹ। ਜ਼ਿਮੀਂਦਾਰ ਸਭ ਤਰਪਾਲਾਂ ਥੱਲੇ ਝੋਨਾ ਕੱਜਿਆ ਹੋਇਆ, ਉੱਪਰ ਜ਼ਿਆਦਾ ਥੋੜ੍ਹੀਆਂ ਕਣੀਆਂ ਹੋਕ ਪੈ ਗਈਆਂ ਤਾਂ ਬਹੁਤ ਨੁਕਸਾਨ ਹੋ ਜਾਣਾ, ਬਹੁਤ ਨੁਕਸਾਨ ਹੋ ਸਕਦਾ ਜੀ ਇਹਦਾ।
ਮੰਡੀਆਂ ਤੇ ਖੁੱਲੇ ਜਿਹੜੀ ਫਸਲ ਪਈ ਹੈ ਤੁਹਾਡੀ, ਇਹ ਜੇ ਤੇਜ਼ ਬਰਸਾਤ ਆ ਗਈ ਤਾਂ ਕਿਸ ਤਰ੍ਹਾਂ ਪ੍ਰਭਾਵਿਤ ਹੋਵੇਗੀ?
ਇਹ ਤਾਂ ਨੁਕਸਾਨ ਹੋਊਗਾ ਬਹੁਤ ਜ਼ਿਆਦਾ ਜੀ। ਕਿਸੇ ਨੇ ਚੱਕਣੀ ਨਹੀਂ ਹੈ ਜੀਰੀ, ਕਿਸੇ ਨੇ, ਸੈਲਰ ਵਾਲੇ ਨੇ, ਕਿਸੇ ਨੇ।
ਏਜੰਸੀਆਂ ਨਹੀਂ ਖਰੀਦਣਗੀਆਂ, ਗਿੱਲੀ ਹੋਵੇਗੀ ਤਾਂ ਜੀ।
ਹਾਂਜੀ, ਗਿੱਲੀ ਹੋ ਜਾਣਾ ਜੀ।
ਮੋਚਰ ਵਧੇਗਾ?
ਮੋਚਰ ਤਾਂ ਹਾਂਜੀ, ਮੋਚਰ ਵਧੂਗਾ ਜੀ। ਹਾਂ, ਬੱਦਲਵਾਈ ਬਹੁਤ ਡਰ ਲੱਗ ਰਿਹਾ ਹੈ ਬੱਦਲਵਾਈ ਤੋਂ ਤਾਂ।
ਬਸ ਇਹ ਤਾਂ ਵੇਖੋ ਖਰਾਬ ਹੀ ਹੋਣ ਡਿਆ ਜੀ ਮੌਸਮ ਤਾਂ ਖਰਾਬ ਨਾਲ ਹੀ ਸਾਫ਼ ਰਵੇ ਮੌਸਮ ਚੰਗੀ ਗੱਲ ਹੀ ਹੈ। ਜਿਵੇਂ ਕੱਲ ਸਾਫ਼ ਸੀ, ਉਹੋ ਜਿਹਾ ਮੌਸਮ ਰਵੇ, ਆਈ ਜਾ ਬਾਲ ਆਈ ਜਾ।
ਜਿਵੇਂ 3 ਦਿਨ ਬਰਸਾਤ ਦੱਸੀ ਹੈ ਮੌਸਮ ਵਿਭਾਗ ਤਾਂ ਕਿੰਨੀ ਖਤਰਨਾਕ ਹੈ?
ਖਤਰਨਾਕ ਤਾਂ ਹੈ ਹੀ ਹੈ, ਜੋ ਮਾਲ ਵਿਛਾਏ ਪਏ ਨੇ, ਚਲ ਭਾਵੇਂ ਉੱਪਰ ਤਰਪਾਲਾਂ ਹੀ ਪਈਆਂ, ਕੁਝ ਵੀ ਹੋਇਆ ਹੈਗਾ, ਪਰ ਉਹਦਾ ਸਾਧਨ ਤਾਂ ਨਹੀਂ ਨਾ ਹੈਗਾ ਪੂਰਾ, ਮਤਲਬ ਜਿੰਨਾ ਚਿਰ ਇਕੱਠਾ ਹੋ ਕੇ ਪੱਖਾ ਲਾ ਕੇ ਕੋਈ ਝਾੜ ਕੇ ਬੋਰੀਆਂ ਜਿਹੀ।
ਤਿਰਪਾਲਾਂ ਇੰਨਾ ਤੋਂ ਬਚਾਵ ਨਹੀਂ ਕਰ ਸਕਦੀਆਂ, ਮੌਸਮ ਮੋਚਰ ਵੱਜੂਗਾ।
ਮੋਚਰ ਹਾਂ, ਉਹ ਤੇ ਵਧੇਗਾ ਹੀ ਵਧੇਗਾ ਫਿਰ। ਮੌਸਮ ਨਾਲ।
ਫਿਰ ਮੁਸ਼ਕਿਲ ਵਪਾਰੀ ਨੂੰ ਮੁਸ਼ਕਿਲ ਹੈ, ਕਿਸਾਨਾਂ
ਵਪਾਰੀ ਨੂੰ ਆਈ, ਕਿਸਾਨਾਂ ਤੋਂ ਉਦੋਂ ਜ਼ਿਆਦਾ, ਕਿਸਾਨਾਂ ਦੇ ਤੇ ਝਾੜ ਪਹਿਲੇ ਹੀ ਨਿਕਲਦਾ। ਇੱਕ ਕਿੱਲੇ ਦੇ ਵਿੱਚ ਆਪਣਾ ਇੱਕ ਇੱਕ ਬਾਈ ਬਾਈ ਇਕੱਠੇ ਨਿਕਲਦੇ ਨੇ ਜਿਹੜੇ ਉਹ ਬੋਣੇ ਪੇਟੇ ਕਰਕੇ।
ਝੋਨਾ ਵੀ ਘਟ ਗਿਆ ਮਤਲਬ ਤੇ
ਜਿਹੜੇ ਗੇਤਾ ਝੋਨਾ ਜਿਹੜਾ ਲੱਗਾ, ਉਹ ਸਾਰੇ ਦਾ ਝਾੜ ਹੀ ਬਹੁਤ ਜ਼ਿਆਦਾ ਘੱਟ ਹੈ, ਉਹਦੇ ਵਿੱਚ ਤਾਂ ਹੈ ਹੀ ਨਹੀਂ, 21 20 21 20 21 ਇਕੱਠੇ ਨਿਕਲਦੇ।
ਹੁਣ ਇਹ ਬੱਦਲਵਾਈ ਕਿਸ ਤਰ੍ਹਾਂ ਸਤਾ ਰਹੀ ਹੈ?
ਬੱਦਲਬਾਈ ਤਾਂ ਸਵੇਰ ਦੇ ਤੁਹਾਡੇ ਕੋਲ ਸਵੇਰ ਦੇ ਲੱਗੇ ਆ, ਤਰਪਾਲਾਂ ਪਵਾ ਰਹੇ ਆ, ਕਦੇ ਢੇਰੀਆਂ ਇਕੱਠੇ ਕਰ ਰਹੇ ਆ, ਕਦੇ ਕੁਝ ਕਰ ਰਹੇ ਆ, ਸਾਰਾ ਇੰਤਜ਼ਾਮ ਕਰ ਰਹੇ ਆ ਆ ਕੇ।
ਠੀਕ।
ਵੱਧ ਤੋਂ ਵੱਧ ਕੋਸ਼ਿਸ਼ ਕਰਨ ਦੇ ਆ ਬਚਾਉਣ ਦੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana.